ਸੰਯੁਕਤ Kisan morcha ਦੇ ਸੱਦੇ ਤੇ ਇੱਥੇ ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰ ਔਰ ਮੁਲਾਜ਼ਮ ਜਿਹੜੇ ਆ ਇਕੱਤਰ ਹੋਏ ਆ। ਦੋਸਤੋ, ਆਪਾਂ ਸਭ ਨੂੰ ਪਤਾ ਆ, ਸਾਡਾ ਦੇਸ਼ 1947 ਚ ਆਜ਼ਾਦ ਹੋਇਆ ਸੀਗਾ, ਲਗਭਗ 76 ਸਾਲ ਹੋ ਗਏ। ਫਿਰ ਉਹ ਤੋਂ ਬਾਅਦ ਸਾਡਾ ਸੰਵਿਧਾਨ ਹੋਂਦ 'ਚ ਆਇਆ। 278 ਵਿਦਵਾਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੀ ਅਗਵਾਈ 'ਚ ਜਿਹੜਾ ਸੰਵਿਧਾਨ ਬਣਾਇਆ ਗਿਆ ਸੀ, ਔਰ ਸਾਡੇ ਲੋਕਾਂ ਨੇ ਉਹ ਰਾਹ ਚੁਣਿਆ ਜਿਹੜਾ ਲੋਕ ਭਲਾਈ ਲਈ ਸਭ ਤੋਂ ਵੱਧ ਕਾਰਗਰ ਸੱਤਾ ਦਾ ਨਮੂਨਾ ਲੋਕਤੰਤਰ। ਔਰ ਲੋਕਤੰਤਰ ਲੋਕਾਂ ਦੀ ਚੁਣੀ ਗਈ, ਲੋਕਾਂ ਦੁਆਰਾ ਤੇ ਲੋਕਾਂ ਦੀ ਸਰਕਾਰ ਹੁੰਦੀ ਆ। ਔਰ ਮੋਟਿਵ ਲੋਕ ਭਲਾਈ ਦਾ। ਔਰ ਸਾਡੇ ਦੇਸ਼ 'ਚ ਉਸ ਟਾਈਮ ਬੜੀ ਅਸਮਾਨਤਾ ਸੀ, ਗਰੀਬੀ ਸੀ ਔਰ ਲੋਕਾਂ ਦੇ ਜਿਹੜੇ ਹੱਕ ਸੀਗੇ, ਉਹ ਸੁਰੱਖਿਅਤ ਨਹੀਂ ਸੀਗੇ। ਉਹ ਉਦੇਸ਼ਾਂ ਨੂੰ ਪੂਰਾ ਕਰਨ ਲਈ ਇਹ ਸੰਵਿਧਾਨ ਬਣਿਆ। ਔਰ ਜਿਹੜੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਆ, ਉਹ ਇਲੈਕਸ਼ਨ ਲੜਦੀਆਂ ਆ ਔਰ ਆਪਣੇ ਆਪਣੇ ਪ੍ਰੋਗਰਾਮ ਦਿੰਦੀਆਂ ਆ। ਔਰ ਕਦੀ ਵੀ ਇਹ ਜਿਹੜੇ ਪ੍ਰੋਗਰਾਮ ਆ, ਸਾਡੀਆਂ ਇੱਛਾਵਾਂ ਮੁਤਾਬਕ ਨਹੀਂ ਦਿੱਤੇ ਜਾਂਦੇ, ਥੋਪੇ ਜਾਂਦੇ ਆ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਕਦੀ ਕਿਸੇ ਨੇ ਦਾਣੇ ਮੰਗੇ ਸੀਗੇ? ਪਰ ਦਿੱਤੇ ਜਾਂਦੇ ਆ। ਆਪਾਂ ਰੁਜ਼ਗਾਰ ਮੰਗਦੇ ਆ, ਉਹ ਦਾਣੇ ਦਿੰਦੇ ਆ। ਅਸੀਂ ਸਿੱਖਿਆ ਮੰਗਦੇ ਆ, ਉਹਨਾਂ ਨੇ ਸਾਨੂੰ ਪ੍ਰਾਈਵੇਟ ਸਕੂਲ ਦਿੱਤੇ ਆ। ਇੱਦਾਂ ਦਾ ਸਿਸਟਮ ਜਿਹੜਾ ਡਿਵੈਲਪ ਕੀਤਾ ਜਾ ਰਿਹਾ, ਮਤਲਬ ਜੋ ਇਹਨਾਂ ਰਾਜਨੀਤਿਕ ਪਾਰਟੀਆਂ ਦੀ ਇੱਛਾ ਆ, ਉਹ ਸਾਨੂੰ ਪਰੋਸਿਆ ਜਾ ਰਿਹਾ। ਔਰ ਲਗਾਤਾਰ ਅਸੀਂ 76 ਸਾਲ ਲੰਘਣ ਤੋਂ ਬਾਅਦ ਅੱਜ ਵੀ ਉੱਥੇ ਦੇ ਉੱਥੇ ਹੀ ਖੜ੍ਹੇ ਆ। ਔਰ ਇਹ ਰਾਜਨੀਤਿਕ ਪਾਰਟੀਆਂ ਦੇ ਕੁਝ ਨੁਮਾਇੰਦੇ ਤੇ ਨੌਕਰਸ਼ਾਹ ਜਿਹੜੇ ਬਿਊਰੋਕਰੇਟ ਆ ਔਰ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ, ਜਿਹੜੇ ਖੁੱਲ੍ਹ ਕੇ ਇਹਨਾਂ ਨੂੰ ਅੱਗੇ ਲਿਆਉਣ ਲਈ ਪੈਸੇ ਲਾਉਂਦੇ ਆ, ਉਹੀ ਫਾਇਦਾ ਚੱਕਦੇ ਆ। 2, 4 ਜਾਂ 5% ਲੋਕਾਂ ਦੀਆਂ ਪੈਸੇ ਲਾ ਕੇ ਸੱਤਾ ਹਾਸਲ ਕਰ ਲੈਂਦੇ ਆ ਤੇ ਬਾਅਦ 'ਚ ਸਾਡਾ ਆਹੀ ਹਾਲ ਹੁੰਦਾ। ਅਸੀਂ ਜਦੋਂ ਬਾਦਲ ਸਰਕਾਰ ਹੁੰਦੀ ਆ, ਉਦੋਂ ਉਹਦੀ ਜੈ ਜੈਕਾਰ ਕਰਦੇ ਰਹਿੰਦੇ ਆ। ਜੇ ਕਾਂਗਰਸ ਆਉਂਦੀ, ਉਹਦੀ ਜੈ ਜੈਕਾਰ, ਆਪ ਦੀ ਆ ਗਈ, ਉਹਦੀ ਜੈ ਜੈਕਾਰ, ਤੇ ਇਹ ਜੇ ਬੀਜੇਪੀ ਦੀ ਆ ਗਈ, ਉਹਦੀ ਵੀ ਜੈ ਜੈਕਾਰ। ਜਦੋਂ ਸਮਾਂ ਲੰਘ ਜਾਂਦਾ, ਮੈਂ ਕਈ ਵਾਰੀ ਫੇਸਬੁੱਕ ਤੇ ਦੇਖਦਾ ਜਾਂ ਆਪਣੇ YouTube ਤੇ, ਬਹੁਤ ਸਾਰੇ ਚਾਟੂਕਾਰ ਇਹ ਸਰਕਾਰ ਦੀਆਂ ਸਿਫਤਾਂ ਗਣਾਉਂਦੇ ਰਹਿੰਦੇ ਆ, ਜਦੋਂ ਕਿ ਆਪਾਂ ਜਿਹੜੇ ਆਮ ਲੋਕ ਜਿਨ੍ਹਾਂ ਹਾਲਾਤਾਂ ਚੋਂ ਲੰਘਦੇ ਆ, ਉਹ ਤੁਹਾਨੂੰ ਤੇ ਮੈਨੂੰ ਬਖੂਬੀ ਪਤਾ ਆ। ਔਰ ਇਹ ਜਦੋਂ ਸਮਾਂ ਲੰਘ ਜਾਂਦਾ, ਉਦੋਂ ਫਿਰ ਅਸੀਂ ਪਿੱਟਦੇ ਆ ਵੀ ਬਾਦਲ ਵੀ ਮਾੜਾ ਸੀ ਤੇ ਕੈਪਟਨ ਵੀ ਮਾੜਾ ਸੀਗਾ, ਤੇ ਮੌਕੇ ਤੇ ਬੋਲਣ ਲਈ ਬਹੁਤ ਘੱਟ ਲੋਕ ਜਿਹੜੇ ਜੁਰਤ ਕਰਦੇ ਆ। ਇਹ ਸਾਡਾ ਪੰਜਾਬ ਆ, ਖੁਸ਼ਕਿਸਮਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ। ਸਾਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਲੜਨਾ ਸਿਖਾਇਆ। ਅਸੀਂ ਇਸ ਲੋਕਤੰਤਰ ਦੇ ਨਹੀਂ, ਅਸੀਂ ਉਸ ਲੋਕਤੰਤਰ ਦੇ ਹਾਣੀ ਆ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਸਾਜੇ, ਔਰ ਪੰਜ ਪਿਆਰੇ ਸਾਜੇ ਔਰ ਉਹਨਾਂ ਨੂੰ ਇੰਨੀ ਹਿੰਮਤ ਦਿੱਤੀ ਕਿ ਉਹਨਾਂ ਕੋਲੋਂ ਆਪ ਅੰਮ੍ਰਿਤ ਛਕਿਆ। ਆਪੇ ਹੀ ਗੁਰੂ ਤੇ ਆਪੇ ਹੀ ਚੇਲਾ। ਜੇ ਸਾਡੀ ਇਦਾਂ ਦੀ ਵਿਵਸਥਾ ਹੁੰਦੀ ਤੇ ਅੱਜ ਸਾਨੂੰ ਆਹ ਜਿਹੜੀਆਂ ਜਿੱਦਾਂ ਦਾ ਅਸੀਂ ਲੋਕਤੰਤਰ ਪੈਦਾ ਕੀਤਾ, ਸਾਨੂੰ ਉਹਨਾਂ ਹਾਲਾਤਾਂ 'ਚ ਅੱਜ ਸਾਡੇ ਲੋਕ ਦੁਖੀ ਨਾ ਹੁੰਦੇ। ਅੱਜ ਸਾਨੂੰ ਸਭ ਕੁਝ ਮਿਲਦਾ, ਰੁਜ਼ਗਾਰ ਮਿਲਦਾ, ਸਿੱਖਿਆ ਮਿਲਦੀ, ਸਿਹਤ ਸਹੂਲਤਾਂ ਮਿਲਦੀਆਂ। ਔਰ ਅੱਜ ਤੁਸੀਂ ਸਾਰੇ ਜਾਣਦੇ ਆ ਕਿਸਾਨ ਜਥੇਬੰਦੀਆਂ। ਮੈਂ ਇੱਕ ਹੋਰ ਗੱਲ ਕਰਨੀ ਚਾਹੂੰਗਾ। ਅਸੀਂ ਆਏ ਸਾਲ ਦੀਵੇ ਬੜੇ ਬਾਲਦੇ ਹਾਂ, ਦੀਵਾਲੀ ਵੀ ਮਨਾਉਂਦੇ ਆ, ਦੁਸਹਿਰਾ ਵੀ ਮਨਾਉਂਦੇ ਆ। ਕਹਿੰਦੇ ਕੀ ਆ? ਇਹ ਹੈਗੀ ਆ ਬਦੀ ਤੇ ਨੇਕੀ ਦੀ ਜਿੱਤ। ਤੇ ਫਿਰ ਇੰਨੀਆਂ ਜੰਗਾਂ ਲੜੀਆਂ, ਇੰਨੇ ਸੰਘਰਸ਼ ਹੋਏ, ਇੰਨੀਆਂ ਲੜਾਈਆਂ ਹੋਈਆਂ, ਤੇ ਦੋ ਵਾਰੀ ਹੀ ਨੇਕੀ ਜਿੱਤੀ। ਇਹਦਾ ਮਤਲਬ ਹਮੇਸ਼ਾ ਹੀ ਬਦੀ ਜਿੱਤਦੀ ਰਹਿੰਦੀ। ਇਹ ਬਦੀ ਕੋਈ ਹੋਰ ਇਤਿਹਾਸ ਨਹੀਂ ਬਣਿਆ, ਹਮੇਸ਼ਾ ਬਦੀ ਜਿੱਤਦੀ ਆ। ਔਰ ਜਿਹੜੀ ਹੁਕਮਰਾਨ ਹੁੰਦੇ ਆ, ਆਪਣੀਆਂ ਨੀਤੀਆਂ ਸਾਡੇ ਤੇ ਠੋਸਦੇ ਰਹਿੰਦੇ ਆ, ਔਰ ਅਸੀਂ ਚੁੱਪਚਾਪ ਇਹ ਚਾਹੇ ਲੋਕਤੰਤਰ ਵਾਲਾ ਸਿਸਟਮ ਵੀ ਬਣਾ ਲਿਆ, ਉਹ ਵੀ ਇਹਨਾਂ ਗੱਲਾਂ ਨੂੰ ਪੂਰਾ ਨਹੀਂ ਉਤਰਦਾ। ਔਰ ਇੱਕ ਬੜਾ ਵਧੀਆ, ਮੈਂ ਕਹਿੰਦਾ, ਪੰਜਾਬ 'ਚ ਜਿਹੜਾ ਮਾਹੌਲ ਬਣਿਆ, ਲੋਕ ਆਪਣੀਆਂ ਹੱਕੀ ਮੰਗਾਂ ਪ੍ਰਤੀ ਜਾਗਰੂਕ ਹੋਏ ਆ, ਔਰ ਅਸੀਂ ਜਿਹੜਾ ਇਹਦਾ ਮੰਤਵ ਆ, ਇਹਨਾਂ ਨੂੰ ਪੂਰਾ ਕਰਨ ਦਾ ਸਾਧਨ ਆ, ਉਹ ਅਸੀਂ ਵੱਖ-ਵੱਖ ਜਥੇਬੰਦੀਆਂ ਚੁਣੀਆਂ। ਅਸੀਂ ਇਹਨਾਂ ਰਾਹੀਂ ਛੋਟੇ-ਛੋਟੇ ਜਿਹੜੇ ਪ੍ਰੈਸ਼ਰ ਗਰੁੱਪ ਬਣਾਏ ਆ, ਜਿਹੜੇ ਸਰਕਾਰ ਦੀਆਂ ਨੀਤੀਆਂ ਨੂੰ ਪ੍ਰਭਾਵਿਤ ਕਰਦੇ ਆ। ਔਰ ਇਹ ਤੁਸੀਂ ਦੇਖਿਆ, ਜਦੋਂ ਪਿਛਲਾ ਕਿਸਾਨੀ ਅੰਦੋਲਨ ਸੀਗਾ, ਲੋਕਾਂ ਨੇ ਬਖੂਬੀ ਉਹਨੂੰ ਲੜਿਆ ਔਰ ਜਿੱਤ ਵੀ ਪ੍ਰਾਪਤ ਕੀਤੀ।